ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ ਪਿਆਰਿਓ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ ਜੀ।
ਹਾਂਜੀ ਪਿਆਰਿਓ, ਸਰੀਰ ਅਤੇ ਮਨ ਵਿੱਚ ਕੀ ਫਰਕ ਹੈ?
ਵਾਹਿਗੁਰੂ ਜੀ, ਸਰੀਰ ਇੱਕ ਕੱਪੜਾ ਹੈ ਅਤੇ ਮਨ ਪਰਮੇਸ਼ਰ ਦੀ ਅੰਸ਼ ਹੈ, ਜੋ ਜੂਨਾਂ ਵਿੱਚ ਆਉਂਦਾ ਹੈ ਅਤੇ ਅਲੱਗ-ਅਲੱਗ ਜੂਨ ਵਿੱਚ ਅਲੱਗ-ਅਲੱਗ ਤਰ੍ਹਾਂ ਦਾ ਉਸ ਨੂੰ ਕੱਪੜਾ ਮਿਲਦਾ ਹੈ। ਇਸੇ ਤਰ੍ਹਾਂ ਹੀ ਮਨੁੱਖਾ ਜੂਨ, ਮਨੁੱਖ ਇੱਕ ਕੱਪੜਾ ਮਿਲਿਆ ਹੋਇਆ ਹੈ। ਬਾਕੀ ਮਨ ਜਿਹੜਾ ਇਹ ਪਰਮੇਸ਼ਰ ਦੀ ਅੰਸ਼ ਹੈ, ਜੋ ਚੁਰਾਸੀ ਲੱਖ ਜੂਨ ਭੋਗਦਾ ਹੈ ਅਤੇ ਲਾਸਟ ਜੂਨ ਜੋ ਮਨੁੱਖਾ ਜੂਨ ਮਿਲਦੀ ਹੈ ਉਸ ਨੂੰ। ਗੁਰਬਾਣੀ ਗੁਰੂ ਜੀ ਵੀ ਸਮਝਾ ਰਹੇ ਹਨ, ਮਨ ਤੂੰ ਜੋਤ ਸਰੂਪ ਹੈ, ਆਪਣਾ ਮੂਲ ਪਛਾਣ, ਮਨ ਹਰ ਜੀ ਤੇਰੇ ਨਾਲ ਹੈ, ਗੁਰਮਤੀ ਰੰਗ ਮਾਣ।
ਹਾਂਜੀ, ਸਰੀਰ ਵਿੱਚ ਮਨ ਕਿੱਥੇ ਵਸਦਾ ਹੈ?
ਵਾਹਿਗੁਰੂ ਜੀ, ਸਾਨੂੰ ਆਨੰਦ ਸਾਹਿਬ ਵਿੱਚ ਤੀਜੇ ਪਾਤਸ਼ਾਹ ਗੁਰੂ ਅਮਰਦਾਸ ਜੀ ਨੇ ਸਮਝਾਇਆ ਹੈ ਕਿ ਇਹ ਨੇਤਰੋ ਮੇਰਿਓ ਹਰ ਤੁਮੇ ਜੋਤ ਧਰੀ, ਹਰ ਬਿਨ ਅਵਰ ਨਾ ਦੇਖੋ ਕੋਈ। ਜੋਤ ਪਿਆਰਿਓ ਨੇਤਰਾਂ ਵਿੱਚ ਹੈ, ਨੇਤਰਾਂ 'ਚ ਜੋਤ ਰੱਖੀ ਗਈ ਹੈ, ਉਹ ਸਾਡਾ ਮਨ ਦਾ ਸਥਾਨ ਨੇਤਰ ਹੈ। ਕਿਉਂਕਿ ਗੁਰਬਾਣੀ ਵਿੱਚ ਗੁਰੂ ਸਾਹਿਬ ਨੇ ਸਮਝਾ ਤਾ ਸਾਨੂੰ ਵੀ ਇਹ ਨੇਤਰੋ ਮੇਰਿਓ ਹਰ ਤੁਮੇ ਜੋਤ ਧਰੀ, ਹਰ ਬਿਨ ਅਵਰ ਨਾ ਦੇਖੋ ਕੋਈ, ਨਦਰੀ ਹਰ ਨਿਹਾਲਿਆ। ਠੀਕ ਹੈ ਜੀ, ਜੋਤ ਜੋ ਸਾਡਾ ਸਥਾਨ ਹੈ ਮਨ ਦਾ, ਉਹ ਨੇਤਰ ਹੈ। ਜਿਉਂ ਹੀ ਸਰੀਰ ਵਿੱਚ ਮਨ ਆਇਆ ਤਾਂ ਜਿਸ ਤਰ੍ਹਾਂ ਮਾਂ ਮਾਤਾ ਦੇ ਗਰਭ ਵਿੱਚ ਸਰੀਰ ਸੀ, ਉਦੋਂ ਮਨ ਮਾਂ ਦੇ ਖੱਬੇ ਨੇਤਰ ਵਿੱਚ ਬੈਠ ਕੇ ਭਗਤੀ ਕਰ ਰਿਹਾ ਹੈ। ਜਦੋਂ ਹੀ ਸਰੀਰ ਮਾਤਾ ਦੇ ਗਰਭ ਵਿੱਚੋਂ ਬਾਹਰ ਆਇਆ ਤਾਂ ਕੀ ਹੋਇਆ ਵੀ ਸਰੀਰ ਮਾਤਾ ਦੇ ਗਰਭ ਚੋਂ ਬਾਹਰ ਆ ਗਿਆ ਤਾਂ ਮਨ ਨੂੰ ਸਵਾਲ ਦਿੱਤਾ ਗਿਆ, ਮਨ ਮਾਇਆ ਦੇ ਗਰਭ ਵਿੱਚ ਸੋ ਗਿਆ। ਹੁਣ ਗੁਰ ਦਾ ਗਿਆਨ ਲੈ ਕੇ ਸਾਧੂ ਜਨਾਂ ਕੋਲੋਂ, ਜਿੱਥੇ ਅਲੱਗ-ਅਲੱਗ ਤਰੀਕੇ ਨਾਲ ਸਾਨੂੰ ਦੱਸਿਆ ਗਿਆ, ਗੁਰਮੁਖ ਜਨ, ਸਾਧੂ ਜਨ, ਸਤਿਗੁਰ ਕਿਹਾ ਗਿਆ ਹੈ ਵੀ ਆਪਾਂ ਗਿਆਨ ਲਵਾਂਗੇ ਤਾਂ ਉਹ ਗਿਆਨ ਦੇਣਗੇ। ਉਸ ਗਿਆਨ ਨੂੰ ਆਪਾਂ ਨੇਤਰਾਂ ਦੇ ਵਿੱਚ ਪਾ ਕੇ, ਜਿਹਨੂੰ ਬਾਣੀ 'ਚ ਕਿਹਾ ਗਿਆ ਗਿਆਨ ਅੰਜਨ ਜਾ ਕੀ ਨੇਤਰੀ ਪਰਿਆ ਤਾਂ ਕੋ ਸਰਬ ਪ੍ਰਗਾਸਾ, ਉਹ ਗਿਆਨ ਲੈ ਕੇ ਆਪਣੇ ਨੇਤਰਾਂ 'ਚ ਪਵਾ ਕੇ ਫਿਰ ਮਨ ਪ੍ਰਗਟ ਹੋਏਗਾ। ਮਨ ਮਾਇਆ ਦੀ ਗੋਹ 'ਚ ਸੁੱਤਾ ਹੋਇਆ ਵਾ, ਉੱਥੋਂ ਫਿਰ ਜਾ ਕੇ ਪ੍ਰਗਟ ਹੋਏਗਾ ਤਾਂ ਫਿਰ ਉਹ ਹੀ ਪਰਮੇਸ਼ਰ ਦੇ ਦਰਸ਼ਨ ਕਰੇਗਾ।
ਮਨ ਆਨੰਦ ਵਿੱਚ ਕਦੋਂ ਆਉਂਦਾ ਹੈ?
ਵਾਹਿਗੁਰੂ ਜੀ, ਗੁਰ ਦਾ ਗਿਆਨ ਲੈ ਕੇ ਸਾਧੂ ਕੋਲੋਂ ਉਹ ਨੇਤਰਾਂ 'ਚ ਪਵਾ ਕੇ ਤਾਂ ਫਿਰ ਉਸ ਨੂੰ ਕਮਾ ਕੇ, ਕਿਉਂਕਿ ਜੋ ਆਪਾਂ ਸਾਰੇ ਹੀ ਧਰਮਖੰਡ 'ਚ ਵੱਸ ਰਹੇ ਹਾਂ, ਸਾਰਾ ਸੰਸਾਰ ਜਦੋਂ ਆਪਾਂ ਜਪੁਜੀ ਸਾਹਿਬ ਪੜ੍ਹਦੇ ਹਾਂ ਉੱਥੇ ਸਿੱਧਾ ਸਮਝਾਇਆ ਗਿਆ ਕਿ ਸਾਰਾ ਸੰਸਾਰ ਧਰਮਖੰਡ ਦੇ ਵਿੱਚ ਵੱਸ ਰਿਹਾ ਹੈ। ਜਿੰਨੇ ਖੰਡ ਬ੍ਰਹਿਮੰਡ ਸਭ ਧਰਮਖੰਡ ਦੇ ਵਿੱਚ ਹਨ।
ਅਤੇ ਫਿਰ ਆਪਾਂ ਉੱਥੋਂ ਅੱਗੇ ਗਿਆਨ ਖੰਡ ਵਿੱਚ ਸਾਧੂ ਕੋਲੋਂ ਪ੍ਰਚੰਡ ਗਿਆਨ ਲੈ ਕੇ ਉਹ ਗਿਆਨ ਨੂੰ ਸ਼ਰਮ ਖੰਡ 'ਚ ਜਾ ਕੇ ਕਮਾਉਂਦੇ ਹਾਂ। ਅਤੇ ਸ਼ਰਮ ਖੰਡ 'ਚ ਜਾ ਕੇ ਭਗਤੀ ਹੁੰਦੀ ਹੈ। ਜਦੋਂ ਆਪਾਂ ਸ਼ਰਮ ਖੰਡ 'ਚ ਭਗਤੀ ਕਰਦੇ ਹਾਂ ਤਾਂ ਉਹ ਭਗਤੀ ਤੋਂ ਜਦੋਂ ਪਰਮੇਸ਼ਰ ਖੁਸ਼ ਹੋ ਜਾਂਦਾ ਹੈ ਤਾਂ ਸਾਨੂੰ ਨਾਮ ਦੀ ਦਾਤ ਦਿੰਦਾ ਹੈ। ਅਤੇ ਨਾਮ ਨੂੰ ਆਪਾਂ ਧਿਆ ਕੇ ਫਿਰ ਜਦੋਂ ਬ੍ਰਹਮ ਪ੍ਰਗਟ ਹੁੰਦਾ ਹੈ, ਨਾਮ ਧਿਆਉਣ ਦੇ ਨਾਲ ਫਿਰ ਸਾਡੇ ਸਾਹਮਣੇ ਆਤਮ ਰਾਮ ਬ੍ਰਹਮ ਭਗ ਪ੍ਰਗਟ ਹੋ ਜਾਂਦਾ ਹੈ। ਤਾਂ ਬ੍ਰਹਮ ਦੇ ਵਿੱਚ ਆਪਾਂ ਸਮਾ ਕੇ ਹੀ ਆਨੰਦ ਦੀ ਅਵਸਥਾ 'ਚ ਆ ਜਾਂਦੇ ਹਾਂ।
ਹਾਂਜੀ ਵਾਹਿਗੁਰੂ ਜੀ, ਮਨ ਦਾ ਇਸ਼ਨਾਨ ਕੀ ਹੈ?
ਵਾਹਿਗੁਰੂ ਜੀ, ਇੱਕ ਤਾਂ ਤਨ ਦਾ ਇਸ਼ਨਾਨ ਹੈ, ਜੋ ਆਪਾਂ ਪਾਣੀ ਦੇ ਨਾਲ ਵਧੀਆ ਸਾਬਣ ਲਾ ਕੇ ਆਪਾਂ ਇਸ਼ਨਾਨ ਕਰ ਲੈਂਦੇ ਹਾਂ ਅਤੇ ਮ ਤਨ ਆਪਣਾ ਸਾਫ਼ ਹੋ ਜਾਂਦਾ ਹੈ। ਇਸੇ ਤਰ੍ਹਾਂ ਪਿਆਰਿਓ ਮਨ ਦਾ ਇਸ਼ਨਾਨ ਹੈ, ਕਿਉਂਕਿ ਬਾਣੀ 'ਚ ਆਪਾਂ ਨੂੰ ਸਮਝਾ ਤਾ ਵੀ ਨੌ ਦਰਵਾਜ਼ੇ ਨੌਏ ਦਰ ਫੀਕੇ, ਵੀ ਜਿਹੜੇ ਨੌ ਦਰਵਾਜ਼ੇ ਆ ਆਪਣੇ ਸਰੀਰ ਦੇ, ਜਿਹੜੇ ਨੌ ਦਰ ਵਾ ਉਹ ਸਦਾ ਫਿੱਕੇ ਆ, ਕਿਉਂਕਿ ਆਪਾਂ ਹੱਥ ਧੋਂਦੇ ਹਾਂ, ਥੋੜ੍ਹੇ ਚਿਰ ਬਾਅਦ ਹੀ ਉਹਦੇ 'ਤੇ ਆਪਣਾ ਜਿੱਦਾਂ ਦੁਬਾਰਾ ਗੰਦੇ ਹੋ ਜਾਂਦੇ ਆ। ਅੱਖਾਂ 'ਚ ਆਪਣੇ ਗਿੱਡ ਆ ਜਾਂਦੀ ਹੈ, ਨੱਕ, ਕੰਨ, ਹਰ ਥਾਂ 'ਤੇ ਮਤਲਬ ਆਪਣੇ ਸਦਾ ਗੰਦਗੀ ਬਣੀ ਰਹਿੰਦੀ ਹੈ, ਕਦੀ ਸਾਫ਼ ਨਹੀਂ ਹੋ ਸਕਦੇ। ਪਰ ਜੋ ਮਨ ਹੈ ਇਸ ਨੂੰ ਆਪਾਂ ਨਾਮ ਦੇ ਨਾਲ ਧੋ ਸਕਦੇ ਹਾਂ, ਜਿੱਥੇ ਬਾਣੀ ਸਮਝਾਇਆ ਕਿ ਭਰੀਏ ਮੱਤ ਪਾਪਾਂ ਕੇ ਸੰਗ ਉਹ ਧੋਪੇ ਨਾਵੇ ਕੇ ਰੰਗ, ਵੀ ਨਾਮ ਦੇ ਨਾਲ ਉਸ ਨੂੰ ਧੋ ਸਕਦੇ ਹਾਂ। ਜੋ ਆਪਣਾ ਮਨ ਹੈ ਉਸ ਨੂੰ ਨਾਮ ਨਾਵੇ ਦੇ ਰੰਗ, ਹੈ ਨਾ। ਤਾਂ ਉੱਥੇ ਬਾਣੀ 'ਚ ਗੁਰੂ ਸਾਹਿਬ ਨੇ ਇਹ ਵੀ ਸਮਝਾਤਾ ਕਿ ਮੂਤ ਪਲੀਤੀ ਕੱਪੜ ਹੋਏ ਦੇ ਸਾਬਣ ਲਈਏ ਧੋਏ, ਵੀ ਜੇ ਆਪਾਂ ਕੱਪੜੇ ਆ ਉਹ ਉਹ ਜਿੱਦਾਂ ਆਪਾਂ ਸਾਬਣ ਦੇ ਨਾਲ ਧੋ ਲੈਂਦੇ, ਇੱਦਾਂ ਨਾਮ ਦੇ ਨਾਲ ਆਪਾਂ ਮਨ ਨੂੰ ਧੋ ਸਕਦੇ ਹਾਂ। ਮਨ ਦਾ ਇਸ਼ਨਾਨ ਨਾਮ ਹੈ, ਨਾਮ ਦੇ ਵਿੱਚ ਹੀ ਮਨ ਦਾ ਇਸ਼ਨਾਨ ਹੁੰਦਾ ਹੈ।
ਹਾਂਜੀ ਪਿਆਰਿਓ, ਇਹਦੇ ਵਾਸਤੇ ਫਿਰ ਸਾਨੂੰ ਕਿਹੜੀ ਕਿਹੜੀ ਰਹਿਤ ਰੱਖਣ ਦੀ ਜ਼ਰੂਰਤ ਹੈ?
ਹਾਂਜੀ ਵਾਹਿਗੁਰੂ ਜੀ, ਬਿਲਕੁਲ ਸਹੀ ਹੈ ਵੀ ਇੱਕ ਤਨ ਦੀਆਂ ਰਹਿਤਾਂ ਨੇ, ਇੱਕ ਮਨ ਦੀਆਂ ਰਹਿਤਾਂ ਨੇ। ਜਿੱਥੇ ਗੁਰੂ ਸਾਹਿਬਾਂ ਨੇ ਬਾਣੀ ਸਮਝਾਤਾ ਵੀ ਰਹਿਤ ਅਵਰ ਕਛ ਅਵਰ ਕਮਾਵਤ, ਮਨ ਨਹੀਂ ਪ੍ਰੀਤ ਮੁਖੋਂ ਗੰਢ ਲਾਵ, ਜਾਣਨਹਾਰ ਪ੍ਰਭੂ ਪ੍ਰਵੀਨ ਬਾਹਰ ਭੇਖ ਨਾ ਕਾਹੂੰ ਭੀਨ। ਵੀ ਬਾਹਰਲੇ ਭੇਖਾਂ ਨਾਲ ਉਹ ਖੁਸ਼ ਦਾ ਨਹੀਂ, ਖੁਸ਼ ਨਹੀਂ ਹੁੰਦਾ, ਉਹ ਸਾਡੇ ਮਨ ਦੀ ਪ੍ਰੀਤੀ ਨੂੰ ਵਹਿੰਦਾ ਵੀ ਮਨ ਦੀ ਰਹਿਤ ਕੀ ਹੈ। ਕਿਉਂਕਿ ਤਨ ਦੀਆਂ ਰਹਿਤਾਂ ਤਾਂ ਆਪਾਂ ਬਹੁਤ ਰੱਖਦੇ ਹਾਂ, ਵੀ ਸਵੇਰੇ ਉੱਠਦੇ ਹਾਂ, ਇਸ਼ਨਾਨ ਕਰਦੇ ਹਾਂ, ਹੈ ਨਾ, ਪਰ ਅੰਦਰ ਕੀ ਆ? ਅੰਦਰ ਕਪਟ ਆ। ਕਿਉਂਕਿ ਜੇ ਆਪਣੇ ਸਭ ਤੋਂ ਜ਼ਰੂਰੀ ਆ ਜੇ ਆਪਾਂ ਕਿਸੇ ਦਾ ਹੱਕ ਮਾਰ ਲਿਆ, ਕਿਉਂਕਿ ਜਿਸ ਨੇ ਕਿਸੇ ਦਾ ਹੱਕ ਮਾਰ ਲਿਆ ਉਹ ਪਰਮੇਸ਼ਰ ਦੇ ਦਰਸ਼ਨ ਨਹੀਂ ਕਰ ਸਕਦਾ। ਬਾਣੀ 'ਚ ਗੁਰੂ ਸਾਹਿਬਾਂ ਨੇ ਸਿੱਧਾ ਸਮਝਾ ਤਾ ਵੀ ਹੱਕ ਪਰਾਇਆ ਨਾਨਕਾ ਉਸ ਸੂਵਰ ਉਸ ਗਾਏ, ਗੁਰ ਪੀਰ ਹਾਮਾ ਤਾਂ ਭਰੇ ਜਾਂ ਮੁਰਦਾਰ ਨਾ ਖਾਏ। ਵੀ ਗੁਰੂ ਸਾਹਿਬ ਨੇ ਕਿਹਾ ਵੀ ਇਹ ਮੁਰਦਾ ਖਾਣ ਦੇ ਬਰਾਬਰ ਆ, ਗੁਰ ਪੀਰ ਤਾਂ ਹਾਮੀ ਨਹੀਂ ਭਰਦਾ, ਪਿੱਠ ਕਰਦਾ ਵਾ ਜੋ ਕਿਸੇ ਦਾ ਹੱਕ ਮਾਰਦਾ ਹੈ। ਉੱਥੇ ਫਿਰ ਬਾਣੀ 'ਚ ਗੁਰੂ ਸਾਹਿਬਾਂ ਨੇ ਇਹ ਵੀ ਸਮਝਾ ਤਾ ਵੀ ਜੇ ਆਪਾਂ ਕੂੜ ਬੋਲਦੇ ਹਾਂ, ਵੀ ਜੇ ਆਪਾਂ ਨੂੰ ਪਰਮੇਸ਼ਰ ਦੇ ਦਰਸ਼ਨ ਨਹੀਂ ਕੀਤੇ, ਆਪਾਂ ਵੇਖਿਆ ਨਹੀਂ, ਤਾਂ ਆਪਾਂ ਲੋਕਾਂ ਨੂੰ ਝੂਠ ਕਹੀ ਜਾਂਦੇ ਹਾਂ ਮੈਂ ਜਾਣਿਆ, ਮੈਂ ਵੇਖਿਆ, ਵੀ ਉਹਨੂੰ ਵੇਖਿਆ ਵੇਖਿਆ ਹੁੰਦਾ ਨਹੀਂ, ਪਤਾ ਹੁੰਦਾ ਨਹੀਂ ਆ, ਤਾਂ ਆਪਾਂ ਲੋਕਾਂ ਨੂੰ ਮਤਲਬ ਗੁੰਮਰਾਹ ਕਰਦੇ ਹਾਂ। ਜਿੱਥੇ ਬਾਣੀ 'ਚ ਕਿਹਾ ਵੀ ਕੂੜ ਬੋਲ ਮੁਰਦਾਰ ਖਾਏ, ਔਰੇ ਨੂੰ ਸਮਝਾਵਣ ਜਾਵੇ। ਵੀ ਨਾ ਇਹ ਦੋ ਚੀਜ਼ਾਂ ਦਾ ਜਿਹਨੂੰ ਬੱਜਰ ਕੁਰਹਿਤ ਕਿਹਾ ਗਿਆ ਵੀ ਇਹਨਾਂ ਜੋ ਇਹ ਕੰਮ ਕਰਦਾ ਹੈ ਉਹ ਪਰਮੇਸ਼ਰ ਦੇ ਦਰਸ਼ਨ ਨਹੀਂ ਕਰ ਸਕਦਾ। ਫਿਰ ਆਪਾਂ ਕਿਸੇ ਨੂੰ ਨਿੰਦਿਆ ਚੁਗਲੀ, ਨਿੰਦਿਆ ਇਹ ਵੀ ਚੰਗਾ ਹੋਵੇ ਉਹਨੂੰ ਮਾੜਾ ਕਹਿਣਾ ਨਿੰਦਿਆ, ਚੁਗਲੀ ਚੰਗੇ ਨੂੰ ਮਾੜਾ ਕਹਿ ਕੇ ਉਹਦਾ ਕੰਮ ਵਿਗਾੜਨਾ ਚੁਗਲੀ। ਹਾਂਜੀ, ਜੇ ਕੋਈ ਮਾੜਾ ਏ ਉਹਨੂੰ ਮਾੜਾ ਕਹਿ ਤਾ ਕੋਈ ਨਿੰਦਿਆ ਨਹੀਂ, ਇਹ ਸੱਚ ਹੈ। ਇਸੇ ਤਰ੍ਹਾਂ ਪਿਆਰੇ ਉਸਤਤ, ਉਸਤਤ ਦੀ ਵੀ ਮਨਾਹੀ ਹੈ ਵੀ ਜੇ ਮੰਨ ਲਓ ਉਹ ਕੋਈ ਮਾੜਾ ਹੋਵੇ ਉਹਨੂੰ ਆਪਾਂ ਵਡਿਆਈ ਜਾਈਏ ਵੀ ਬੜਾ ਚੰਗਾ ਬੜਾ ਚੰਗਾ, ਉਹ ਉਸਤਤ ਦੀ ਵੀ ਮਨਾਹੀ ਆ। ਫਿਰ ਪੰਜਾਂ ਕਾਮ ਕ੍ਰੋਧ ਲੋਭ ਮੋਹ ਹੰਕਾਰ ਇਹਨਾਂ ਤੋਂ ਬਚ ਕੇ ਰਹਿਣਾ ਵਾ, ਠੀਕ ਹੈ। ਅਤੇ ਨਾਲ ਈਰਖਾ ਨਹੀਂ ਕਰਨੀ ਕਿਸੇ ਨਾਲ ਵੀ ਆਪਾਂ ਇੱਦਾਂ ਹੀ ਕਿਸੇ ਨਾਲ ਈਰਖਾ ਕਰੀ ਜਾਈਏ, ਦਵੈਸ਼ ਕਰੀ ਜਾਈਏ। ਇਹ ਸਭ ਮਨ ਦੀਆਂ ਰਹਿਤਾਂ ਹੈ, ਠੀਕ ਹੈ ਜੀ। ਇੱਥੇ ਮਨ ਮਨ ਦੀ ਹੀ ਸਾਰੀ ਰਹਿਤ ਹੈ। ਪਰਾਇਆ ਤਨ, ਬਾਣੀ 'ਚ ਗੁਰੂ ਸਾਹਿਬਾਂ ਨੇ ਸਮਝਾਇਆ ਕਿ ਪਰਤਰੈ ਰੂਪ ਨਾ ਪੇਖੇ ਨੇਤਰ, ਵੀ ਪਰਾਏ ਤਨ ਤੋਂ ਆਪਾਂ ਬਚਣਾ ਵਾ। ਨਿਜ ਨਾਰੀ ਜੋ ਗ੍ਰਸਤ ਨੂੰ ਪ੍ਰਧਾਨਤਾ ਦਿੱਤੀ ਆ, ਗ੍ਰਸਤ 'ਚ ਆਪਣੇ ਵੀ ਜੇ ਨਾ ਜਨਾਨੀ ਆ ਤਾਂ ਉਹ ਆਪਣੇ ਬੰਦੇ ਤੱਕ ਰਵੇ, ਜੋ ਜਨਾਨੀ ਬੰਦਾ ਵਾ ਉਹ ਆਪਣੀ ਜਨਾਨੀ, ਵੀ ਆਪਣੀ ਗ੍ਰਸਤੀ 'ਚ ਪੱਕਾ ਰਹੇ ਤਾਂ ਦੂਜਿਆਂ ਨੂੰ ਦੇਖ ਪਰਾਈਆਂ ਚੰਗੀਆਂ ਮਾਵਾਂ ਧੀਆਂ ਭੈਣਾਂ ਜਾਣੇ। ਅਤੇ ਪਰਾਇਆ ਧਨ, ਪਰਾਏ ਧਨ ਦਾ ਵੀ ਇਹੀ ਆ, ਉਹ ਦੱਸ ਹੀ ਦਿੱਤਾ ਵੀ ਕਿਸੇ ਦਾ ਹੱਕ ਨਹੀਂ ਖਾਣਾ, ਵੀ ਕਿਸੇ ਨਾਲ ਨ- ਠੱਗੀ ਨਹੀਂ ਮਾਰਨੀ, ਇਮਾਨਦਾਰੀ ਨਾਲ ਸੱਚਾ ਸੁੱਚਾ ਦਸਾਂ ਨਹੁੰਆਂ ਦੀ ਕਿਰਤ ਕਰਨੀ ਆ। ਇਹ ਨਹੀਂ ਵੀ ਆਪਾਂ ਵਿਹਲੇ ਬੈਠੇ ਰਹੀਏ ਅਤੇ ਪੂਜਾ ਦਾ ਧਨ ਨਹੀਂ ਖਾਣਾ, ਜਿਸ ਨੂੰ ਬਾਣੀ 'ਚ ਮਲੇਛ ਭਾਖ ਕਿਹਾ ਗਿਆ ਹੈ। ਇਹਨਾਂ ਚੀਜ਼ਾਂ ਦਾ ਪਰਹੇਜ਼ ਕਰਨਾ ਹੈ।
ਵਾਹਿਗੁਰੂ ਜੀ, ਜਦੋਂ ਲਾਸਟ ਸਮੇਂ ਬੰਦੇ ਦੀ ਮੌਤ ਹੋ ਜਾਂਦੀ ਹੈ ਤਾਂ ਫਿਰ ਮਨ ਕਿੱਥੇ ਜਾਂਦਾ ਹੈ?
ਵਾਹਿਗੁਰੂ ਜੀ, ਇਹ ਤੁਹਾਡੀ ਬਿਲਕੁਲ ਸਹੀ ਪੁੱਛਣਾ ਹੈ ਵੀ ਜੇ ਆਪਾਂ ਜ਼ਿੰਦਗੀ ਰਹਿੰਦਿਆਂ ਗੁਰ ਦਾ ਗਿਆਨ ਲੈ ਕੇ ਸਾਧੂ ਜਨਾਂ ਕੋਲ ਇਸ ਨੂੰ ਕਮਾਉਂਦੇ ਹਾਂ ਤਾਂ ਆਪਾਂ ਅੰਤ ਸਮੇਂ ਪਰਮੇਸ਼ਰ ਕੋਲ ਜਾਵਾਂਗੇ, ਪ੍ਰਕਾਸ਼ 'ਚ ਮਿਲਾਂਗੇ, ਕਿਉਂਕਿ ਖੁਦ ਪ੍ਰਕਾਸ਼ ਰੂਪ ਹੋ ਜਾਵਾਂਗੇ। ਪਰਮੇਸ਼ਰ ਵੀ ਪ੍ਰਕਾਸ਼ ਹੈ, ਉਹ ਵੀ ਜੋਤ ਹੈ, ਆਪਾਂ ਵੀ ਜੋਤ ਹਾਂ। ਅਤੇ ਜੋਤ ਹੀ ਜੋਤ 'ਚ ਮਿਲ ਸਕਦੀ, ਨਿਰਮਲ ਜੋਤ ਹੀ ਜੋਤ ਵਿੱਚ ਮਿਲੇਗੀ। ਜਿੱਥੇ ਬਾਣੀ 'ਚ ਗੁਰੂ ਸਾਹਿਬਾਂ ਨੇ ਸਮਝਾ ਦਿੱਤਾ ਨਾ ਕਿ ਜਮੀ, ਗੁਰੂ ਗੋਬਿੰਦ ਸਿੰਘ ਜੀ ਸਮਝਾ ਰਹੇ ਆ, ਜਮੀ ਜਮਾ ਕੇ ਵਿਖੇ ਸਮਸਤ ਇੱਕ ਜੋਤ ਹੈ, ਨਾ ਘਾਟ ਹੈ ਨਾ ਵਾਧ ਹੈ, ਨਾ ਘਾਟ ਵਾਧ ਹੋਤ ਹੈ। ਵੀ ਕਿ ਇੱਕ ਜੋਤ ਆ। ਤਾਂ ਉੱਥੇ ਬਾਣੀ 'ਚ ਗੁਰੂ ਸਾਹਿਬ ਨੇ ਇਹ ਵੀ ਸਮਝਾ ਤਾ ਵੀ ਜੋਤ 'ਚ ਹੀ ਜੋਤ ਮਿਲੇਗੀ। ਜਿਸ ਵਿੱਚ ਵੀ ਆਪਾਂ ਪੜ੍ਹਦੇ ਹਾਂ, ਜਾਤ ਮੈਂ ਜੋਤ, ਜੋਤ ਮੈਂ ਜਾਤਾ, ਅਕਲ ਕਲਾ ਭਰਪੂਰਿਆ। ਵੀ ਸਾਨੂੰ ਇਸੇ ਬਾਰੇ ਕਿਹਾ ਵੀ ਜੋਤ ਹੀ ਜੋਤ 'ਚ ਮਿਲੇਗੀ, ਨਿਰਮਲ ਜੋਤ ਜੋਤ 'ਚ ਮਿਲੇਗੀ। ਇਸੇ ਤਰ੍ਹਾਂ ਵਾਹਿਗੁਰੂ ਜੀ, ਸਾਨੂੰ ਬਾਣੀ 'ਚ ਸਮਝਾਇਆ ਗਿਆ ਵੀ ਦੋ ਰਾਹਾਂ ਦੀ ਗੱਲ ਹੋਈ ਆ, ਲਿਵ ਧਾਤ ਦੋਏ ਰਾਹ ਹੈ। ਵੀ ਜਿੱਥੇ ਆਪਾਂ ਜੇ ਆਪਾਂ ਧਾਤ ਦੇ ਰਸਤੇ ਜਾਂਦੇ ਹਾਂ ਤਾਂ ਧਾਤ ਦੇ ਰਸਤੇ ਆਪਾਂ ਨੂੰ ਜਮ ਮਾਰਗ ਜਾਣਾ ਪਏਗਾ, ਅਤੇ ਜਮ ਮਾਰਗ ਵਿੱਚ ਸਾਨੂੰ ਫਿਰ ਜਦੋਂ ਜਮਰਾਜ ਦੇ ਸਾਹਮਣੇ ਪੇਸ਼ ਹੋ ਗਏ, ਜੇ ਜਮਦੂਤ ਆਪਾਂ ਨੂੰ ਜਮਰਾਜ ਦੇ ਸਾਹਮਣੇ ਫੜ ਕੇ ਲੈ ਗਏ ਤਾਂ ਆਪਾਂ ਨੂੰ ਉਹ ਲੇਖਾ ਲਏਗਾ, ਤਾਂ ਸਾਨੂੰ ਜੂਨਾਂ 'ਚ ਜਾਣਾ ਪਏਗਾ। ਇਸ ਕਰਕੇ ਆਪਾਂ ਨੇ ਧਾਤ ਦਾ ਰਸਤਾ ਹੀ ਬੰਦ ਕਰ ਦੇਣਾ, ਆਪਾਂ ਲਿਵ ਦੇ ਰਸਤੇ ਚੱਲਣਾ। ਜੋ ਭਗਤੀ ਮਾਰਗ ਹੈ, ਜੋ ਉਹਨੂੰ ਗੋਬਿੰਦ ਮਾਰਗ ਕਿਹਾ ਗਿਆ, ਉਹਨੂੰ ਪ੍ਰੇਮਾ ਭਗਤੀ ਲਿਵ ਦਾ ਮਾਰਗ ਕਿਹਾ ਗਿਆ। ਵੀ ਆਪਾਂ ਲਿਵ ਦੇ ਰਸਤੇ ਚੱਲਾਂਗੇ, ਧਾਤ ਦਾ ਰਸਤਾ ਗੁਰਮੁਖ ਜਨ ਕੋ ਗਿਆਨ ਲੈ ਕੇ ਉਹ ਕੀ ਕਰਦੇ ਆ ਵੀ ਸਾਡਾ ਜੋ ਸੱਜਾ ਪਾਸਾ ਹੈ ਉਹ ਧਾਤ ਹੈ, ਖੱਬਾ ਪਾਸਾ ਲਿਵ ਦਾ ਹੈ। ਵੀ ਉਹ ਸੱਜਾ ਪਾਸਾ ਜਿਹੜਾ ਧਾਤ ਦਾ ਰਸਤਾ ਉਹ ਬੰਦ ਕਰ ਦਿੰਦੇ ਆ, ਆਪਾਂ ਇੱਕ ਦ੍ਰਿਸ਼ਟ ਹੋ ਜਾਂਦੇ ਹਾਂ। ਇੱਕ ਦ੍ਰਿਸ਼ਟ ਹੋ ਕੇ ਹੀ ਆਪਾਂ ਨਿਕਲ ਸਕਦੇ ਹਾਂ, ਕਿਉਂਕਿ ਬਾਣੀ 'ਚ ਆਪਾਂ ਨੂੰ ਸਮਝਾਇਆ ਵੀ ਲੇਖੇ ਕਦੇ ਨਾ ਛੂਟੀਏ, ਖਿਨ ਖਿਨ ਭੂਲਨ ਹਾਰ, ਹਰ ਕਿਰਪਾ ਕਰਕੇ ਬਖਸ਼ ਲਓ ਹਮ ਪਾਪੀ ਵੱਡ ਗੁਨੇਗਾਰ। ਵੀ ਆਪਾਂ ਲੇਖੇ ਵਿੱਚ ਨਹੀਂ ਛੁੱਟ ਸਕਦੇ, ਕਿਉਂਕਿ ਬਾਣੀ 'ਚ ਇਹ ਵੀ ਸਮਝਾਇਆ ਵੀ ਰਤਿਓ ਮਾਸੇ ਤੋਲ ਕਢਾਇਆ, ਵੀ ਰਤਿਓ ਮਾਸੇ ਇੰਨਾ ਲੇਖਾ ਬਰੀਕ ਹੁੰਦਾ ਵਾ। ਇਸ ਕਰਕੇ ਆਪਾਂ ਲੇਖੇ 'ਚ ਕਦੀ ਛੁੱਟ ਨਹੀਂ ਸਕਦੇ। ਰਤਿਓ ਮਾਸੇ ਤੋਲ ਕਢਾਇਂਦਾ, ਵੀ ਇੰਨਾ ਲੇਖਾ ਬਰੀਕ ਹੈ ਵੀ ਰਤਿਓ ਮ ਰਤੇ ਮਾਸੇ ਇਹਨਾਂ ਦੇ ਵਿੱਚ ਲੇਖਾ ਲਿਆ ਜਾਂਦਾ ਹੈ। ਇਸ ਕਰਕੇ ਲੇਖੇ 'ਚ ਆਪਾਂ ਕਦੀ ਛੁੱਟ ਨਹੀਂ ਸਕਦੇ। ਇਸ ਲਈ ਆਪਾਂ ਇਹ ਗੁਰਮੁਖ ਜਨਾਂ ਕੋਲ ਗਿਆਨ ਲੈ ਕੇ ਉਹ ਕੀ ਕਰਦੇ ਆ ਵੀ ਆਹ ਸਾਡਾ ਧਾਤ ਦਾ ਰਸਤਾ ਬੰਦ ਕਰ ਦਿੰਦੇ ਹਨ ਅਤੇ ਆਪਾਂ ਲਿਵ ਦੇ ਰਸਤੇ, ਜਿਹੜਾ ਮਤਲਬ ਆਪਣਾ ਸੱਜਾ ਪਾਸਾ ਹੈ ਉਹ ਉਹ ਬੰਦ ਕਰ ਦਿੰਦੇ, ਆਪਾਂ ਖੱਬੇ ਪਾਸੇ ਇੱਕ ਦ੍ਰਿਸ਼ਟ ਹੋ ਕੇ ਆਪਾਂ ਨਿਕਲ ਜਾਂਦੇ ਹਾਂ। ਤਾਂ ਸਾਡਾ ਜਿਹੜਾ ਜਿੱਥੇ ਬਾਣੀ 'ਚ ਆਪਾਂ ਨੂੰ ਸਮਝਾਇਆ ਗਿਆ ਹੈ ਵੀ ਗੱਲੀਂ ਜੋਗ ਨਾ ਹੋਏ, ਏਕ ਦ੍ਰਿਸ਼ਟ ਕਰ ਸਮਸਰ ਜਾਣੇ, ਜੋਗੀ ਕਹੀਏ ਸੋਏ। ਵੀ ਆਪਾਂ ਇੱਕ ਦ੍ਰਿਸ਼ਟ ਹੋ ਕੇ ਹੀ ਪਰਮੇਸ਼ਰ ਨੂੰ ਮਿਲ ਸਕਦੇ ਹਾਂ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।